ਸਭ ਤੋਂ ਪਹਿਲੇ ਤਾਂ ਤੁਹਾਡਾ ਮੀਡੀਆ thanks ਕਰਨਾ ਚਾਹੂੰਗੀ ਕਿ ਬੰਧੂ ਹੈਲਪਿੰਗ ਹੈਂਡਸ ਦੇ ਜਦੋਂ ਵੀ ਅਸੀਂ ਕੋਈ ਸਮਾਜ ਦੇ ਪ੍ਰਤੀ ਉਪਰਾਲਾ ਕਰਦੇ ਆ, ਤਾਂ ਤੁਸੀਂ ਹਮੇਸ਼ਾ ਸਾਡਾ ਇਹ ਮੈਸੇਜ ਲੋਕਾਂ ਤੱਕ ਕਨਵੇ ਕਰਦੇ ਹੋ। ਤੇ ਅੱਜ ਦਾ ਜਿਹੜਾ ਸਾਡਾ ਕੈਂਪ ਹੈ, ਹਰਚਰਨ ਨਗਰ ਸਿੰਘ ਸਭਾ ਗੁਰਦੁਆਰਾ 'ਚ ਲੱਗਿਆ ਹੋਇਆ ਆਈ ਆਪਰੇਸ਼ਨ ਕੈਂਪ ਹੈ, ਜੋ ਕਿ ਸੀਐਮਸੀ ਦੇ ਸਾਰੀ ਇੱਥੇ ਹਸਪੀਟਲ ਦੀ ਟੀਮ ਪਹੁੰਚੀ ਹੋਈ ਹੈ। ਬਿਲਕੁਲ ਫ੍ਰੀ ਇੱਥੇ ਮੈਡੀਸਿਨ, ਚੈੱਕਅਪ ਔਰ ਆਪਰੇਸ਼ਨ। ਜਿਨ੍ਹਾਂ ਦਾ ਚਿੱਟਾ ਮੋਤੀਆ ਨਿਕਲ ਰਿਹਾ, ਕਿੰਨੇ ਪੇਸ਼ੈਂਟਸ ਨੇ ਜਿਨ੍ਹਾਂ ਦੇ ਚਿੱਟਾ ਮੋਤੀਆ ਹੈਗਾ, ਉਹਨਾਂ ਦਾ ਆਪਰੇਸ਼ਨ ਬਿਲਕੁਲ ਫ੍ਰੀ ਆਫ ਕੋਸਟ ਕਰਾਇਆ ਜਾਏਗਾ। ਕਹਿੰਦੇ ਚਾਲੀ ਹਜ਼ਾਰ ਦਾ ਆਪਰੇਸ਼ਨ ਹੈ, ਜਿਹੜਾ ਕਿ ਸਾਡੀ ਸੰਸਥਾ ਵੱਲੋਂ ਬਿਲਕੁਲ ਫ੍ਰੀ ਆਫ ਕੋਸਟ ਕਰਾਇਆ ਜਾ ਰਿਹਾ ਹੈ। ਸਾਡਾ ਮੰਨਣਾ ਇਹੀ ਹੈ ਕਿ ਜਿਹੜਾ ਵੀ ਅਸੀਂ ਇੱਥੇ ਟਰੀਟਮੈਂਟ ਕਰਾ ਰਹੇ ਹਾਂ, ਜਿੰਨਾ ਚੈੱਕਅਪ ਕਰਾ ਰਹੇ ਹਾਂ, ਤੁਸੀਂ ਸਪੈਕਸ ਦੀ ਕੁਆਲਿਟੀ ਦੇਖ ਸਕਦੇ ਹੋ। ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ, ਸੇਵਾ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਰਿਹਾ ਹੈਗਾ। ਤੇ ਸਾਡੇ ਸੀਨੀਅਰ ਡਾਕਟਰ ਵੀ ਇੱਥੇ ਹੀ ਨੇ ਸੀਐਮਸੀ ਦੇ, ਜਿਨ੍ਹਾਂ ਨੇ ਆਪਰੇਟ ਕਰਨਾ ਹੈ। ਉਹਨਾਂ ਨੂੰ ਇੱਕੋ ਹੀ ਗੱਲ ਦੀ ਰਿਕੁਐਸਟ ਕੀਤੀ ਗਈ ਸੀ, ਉਹਨਾਂ ਨੇ ਆਪਰੇਸ਼ਨ ਬਹੁਤ ਕੀਤੇ ਹੋਣੇ ਹੈ, ਪਰ ਸਾਡੀ ਸੰਸਥਾ ਦੇ ਨਾਲ ਉਹਨਾਂ ਦਾ ਫਰਸਟ ਟਾਈਮ ਐਕਸਪੀਰੀਅੰਸ ਹੈ।
ਹੁਣ ਤੱਕ ਕਿੰਨੇ ਲੋਕਾਂ ਨੇ ਉਪਰਾਲਾ ਲੈ
ਹੁਣ ਤੱਕ ਜੀ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਸਾਡਾ ਕੈਂਪ ਤੋਂ ਪਹਿਲੇ ਜਿਹੜੀਆਂ ਬੁਕਿੰਗ ਸੀਗੀਆਂ, ਉਹ ਸੌ ਤੋਂ ਅਬਵ ਬੁਕਿੰਗਸ ਆ ਚੁੱਕੀਆਂ ਸੀ। ਹੁਣ ਕੈਂਪ ਦੇ ਦੌਰਾਨ ਹੁਣ ਤੱਕ ਸਾਡੀਆਂ ਕਹਿ ਸਕਦੇ ਹੋ ਤਿੰਨ ਸੌ, ਮਤਲਬ ਇੱਕ ਘੰਟਾ ਹੋਇਆ, ਤਿੰਨ ਸੌ ਤੱਕ ਓਪੀਡੀ ਹੋ ਚੁੱਕੀਆਂ ਨੇ। ਤੇ ਉਸ ਦੇ ਦੌਰਾਨ ਅ, ਚਿੱਟੇ ਮੋਤੀਏ ਦੇ ਜਿਹੜੇ ਪੇਸ਼ੈਂਟ ਨੇ ਕਾਫੀ ਨਿਕਲ ਆਏ ਹੈ, ਪਰ ਮੈਨੂੰ ਹਲੇ ਇਹਦੀ ਕਾਊਂਟਿੰਗ ਨਹੀਂ ਮੈਨੂੰ ਪਤਾ ਹੈਗੀ, ਪਰ ਸਾ ਇੰਨਾ ਕਹਿਣਾ ਚਾਹੂੰਗੀ ਸੌ ਤੱਕ ਹਲੇ ਪੇਸ਼ੈਂਟ ਹੋ ਚੁੱਕੇ ਹੈ ਚਿੱਟੇ ਮੋਤੀਏ ਦੇ। ਉਸ ਤੋਂ ਅੱਗੇ ਜਿੰਨੇ ਹੋਣ, ਇਹਦੇ 'ਚ ਸਾਰੇ ਅਨਲਿਮਿਟਿਡ ਪੇਸ਼ੈਂਟਸ, ਮਤਲਬ ਕੋਈ ਇਹਦੇ 'ਚ ਬਾਉ- ਅ, ਮਤਲਬ ਬਾਉਂਡਰੀ ਸੈੱਟ ਨਹੀਂ ਹੈਗੀ ਕਿ ਇੰਨੇ ਪੇਸ਼ੈਂਟ ਦਾ ਹੀ ਕਰਾਵਾਂਗੇ। ਅਸੀਂ ਕਹਿੰਦੇ ਹਾਂ ਕਿ ਸਾਡੀ ਸੰਸਥਾ ਅਗਰ ਕੰਮ ਕਰ ਰਹੀ ਹੈ, ਬਿਲਕੁਲ ਗਰਾਊਂਡ ਲੈਵਲ ਤੇ ਕਰ ਰਹੀ ਹੈ। ਜਿੰਨੇ ਵੀ ਲੋਕ ਦੇਖ ਰਹੇ ਆ, ਉਹ ਆਓ, ਇਸ ਕੈਂਪ ਦਾ ਬੈਨੀਫਿਟ ਲਓ, ਕਿਉਂਕਿ ਬਿਲਕੁਲ ਫ੍ਰੀ ਆਫ ਕੋਸਟ ਇੱਥੇ ਆਪਰੇਸ਼ਨ ਕਰਵਾਇਆ ਜਾ ਰਿਹਾ ਔਰ ਦਿਲੋਂ ਕਰਵਾਵਾਂਗੇ। ਅਸੀਂ ਚਾਹੁੰਦੇ ਹਾਂ ਕਿ ਇਹ ਸਾਡਾ ਸਕਸੈਸਫੁਲ ਰਹੇ, ਸਾਰਿਆਂ ਦੀ ਰੋਸ਼ਨੀ ਵਾਪਿਸ ਆਏ, ਸਾਡੀ ਇਹੀ ਉਮੀਦ ਹੈ। Thank you.
ਤੁਹਾਡੇ ਵੱਲੋਂ ਉਪਰਾਲੇ ਕੀ ਕੀਤੇ ਜਾਂਦੇ ਤੁਹਾਡੇ ਵੱਲੋਂ?
ਜੀ, ਸਾਡੇ ਅ, ਬੰਧੂ ਹੈਲਪਿੰਗ ਹੈਂਡ ਵੱਲੋਂ ਇੱਕ ਬਿਲਕੁਲ free of cost stitching centre ਚੱਲ ਰਿਹਾ, ਜਿਸ ਤੋਂ ਡੇਢ ਸੌ ਤੋਂ ਅਬਵ ਸਾਡੇ ਕੋਲ ਬਿਲਕੁਲ ਸਟਿਚਿੰਗ ਸਿੱਖ ਰਹੀਆਂ ਨੇ ਲੇਡੀਜ਼ ਤੇ ਉਹਨਾਂ ਨੂੰ ਅੱਗੇ ਇੰਪਲੋਇਮੈਂਟ ਦੇਣ 'ਚ ਅਸੀਂ ਹੈਲਪ ਕਰਦੇ ਹੈਗੇ ਆ। ਕਰੋਸ਼ੀਆ ਦੀ ਕਲਾਸਿਸ ਲੱਗ ਰਹੀਆਂ ਨੇ ਬਿਲਕੁਲ ਫ੍ਰੀ ਆਫ ਕੋਸਟ। ਤੁਹਾਨੂੰ ਪਤਾ ਆਨਲਾਈਨ ਕਾਫੀ ਇਸ ਦਾ ਕੰਮ ਹੈਗਾ। ਤੇ ਅ, ਹੋਰ ਵੀ ਕਾਫੀ ਤਰ੍ਹਾਂ ਦੀਆਂ ਸਾਡੀਆਂ ਵਰਕਸ਼ਾਪ, ਲਾਈਕ ਬਿਊਟੀ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਇਸ ਤਰ੍ਹਾਂ ਦੀਆਂ ਸਾਡੀਆਂ ਵਰਕਸ਼ਾਪ ਬਿਲਕੁਲ ਫ੍ਰੀ ਆਫ ਕੋਸਟ ਲੱਗਦੀਆਂ ਰਹਿੰਦੀਆਂ ਨੇ। ਕੁਛ ਨਾ ਕੁਛ ਉਪਰਾਲੇ ਸਾਡੀ ਸੰਸਥਾ ਵੱਲੋਂ ਕੀਤੇ ਜਾਂਦੇ ਆ ਔਰ ਜਸਟਿਸ ਲਈ ਤਾਂ ਹਮੇਸ਼ਾ ਹੀ ਸਾਡੀ ਐਨਜੀਓ ਹਮੇਸ਼ਾ ਤਿਆਰ ਖੜੀ ਹੁੰਦੀ ਹੈ। ਅਗਰ ਕਿਸੇ ਨਾਲ ਕੁਛ ਵੀ ਇਨਜਸਟਿਸ ਹੋ ਰਿਹਾ ਤੇ ਆਪਾਂ ਉਹਦੇ ਲਈ ਹਮੇਸ਼ਾ ਆਵਾਜ਼ ਬੁਲੰਦ ਕਰਕੇ ਬਾਹਰ ਖੜੇ ਹੋਏ ਆ ਉਹਨਾਂ ਲਈ। Thank
camp ਪਹੁੰਚੇ ਹੋ, ਕੈਂਪ ਦੇ ਵਿੱਚ ਐਨਜੀਓ ਵੱਲੋਂ ਦਾ ਕੈਂਪ ਲਾਇਆ ਗਿਆ ਅੱਖਾਂ ਦਾ।
ਅ, ਅੱਜ ਬੰਧੂ ਹੈਲਪਿੰਗ ਹੈਂਡਸ ਦੇ ਵੱਲੋਂ ਜਿਹੜਾ ਇਹ ਅੱਖਾਂ ਦਾ ਚੈੱਕਅਪ ਕੈਂਪ ਔਰ ਫ੍ਰੀ ਆਪਰੇਸ਼ਨ ਜਿਹੜਾ ਕੈਂਪ ਲਗਾਇਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਜਿੱਥੇ ਕਿ ਅਸੀਂ ਦੇਖ ਰਹੇ ਹਾਂ ਕਿ ਨੇੜੇ ਤੇੜੇ ਦੇ ਏਰੀਏ ਦੇ ਤਕਰੀਬਨ ਚਾਰ ਸੌ ਚੈੱਕਅਪਸ ਹੁਣ ਤੱਕ ਹੋ ਚੁੱਕੇ ਨੇ। ਸਾਰੇ ਬਜ਼ੁਰਗ ਸਾਹਿਬਾਨ, ਮਾਤਾਵਾਂ, ਭੈਣਾਂ, ਵੀਰ ਸਾਰੇ ਆ ਕੇ ਇਸ ਕੈਂਪ ਦਾ ਲਾਭ ਲੈ ਰਹੇ ਨੇ। ਉੱਥੇ ਮੈਂ ਆਸ ਕਰਦੀ ਹਾਂ ਕਿ ਜੋ ਇਹ ਚੰਗੇ ਉਪਰਾਲੇ ਨੇ, ਜੋ ਸਮਾਜ ਨੂੰ ਦੀ ਸੇਵਾ ਕਰਨ ਦੇ ਵਿੱਚ ਨੇ, ਅਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ ਤਾਂ ਕਿ ਕਿਤੇ ਵੀ ਕਿਸੇ ਕਮੀ ਕਰਕੇ ਕੋਈ ਵੀ ਵਿਅਕਤੀ ਇਲਾਜ ਤੋਂ ਵਾਂਝਾ ਨਾ ਰਹਿ ਜਾਵੇ। ਸੋ ਸੀ ਐਮ ਸੀ ਹਸਪੀਟਲ ਤੋਂ ਡਾਕਟਰਸ ਦੀ ਟੀਮ ਪਹੁੰਚੀ ਹੈ ਔਰ ਅਸੀਂ ਦੇਖਦੇ ਹਾਂ ਕਿ ਵੀ ਸੀ ਐਮ ਸੀ ਦਾ ਨਾਮ ਬੜੇ ਉੱਘੇ ਹੋਏ ਹਸਪਤਾਲਾਂ ਦੇ ਵਿੱਚ ਆਉਂਦਾ ਹੈ। ਉਹਨਾਂ ਦੇ ਬੜੇ ਹੀ ਡਿਪਿਊਟਿਡ, ਬੜੇ ਹੀ ਡੈਡੀਕੇਟਿਡ ਡਾਕਟਰਸ ਅੱਜ ਇੱਥੇ ਮੌਜੂਦ ਨੇ ਔਰ ਮੈਂ ਜਿੱਥੇ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ, ਉੱਥੇ ਪੂਰੀ ਐਨ ਜੀ ਓ ਨੂੰ ਮੁਬਾਰਕਬਾਦ ਦਿੰਦੀ ਹਾਂ, ਵਧਾਈ ਦਿੰਦੀ ਹਾਂ ਕਿ ਵੀ ਇਹਨਾਂ ਨੇ ਅਜਿਹਾ ਚੰਗਾ ਉਪਰਾਲਾ ਕੀਤਾ ਔਰ ਅੱਜ ਸੰਗਤ ਜਿਹੜੀ ਹੈ ਇੱਥੇ ਆ ਕੇ ਇਹਦਾ ਲਾਭ ਲੈ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।
ਅੱਗੇ ਤੋਂ ਵੀ ਲਾਣੇ ਚਾਹੀਦੇ ਕੈਂਪ ਇਹਨਾਂ ਨੂੰ।
ਬਿਲਕੁਲ ਜੀ, ਜਿਹੜੇ ਇਹ ਕੈਂਪਸ ਨੇ ਇਹ ਲਗਾਤਾਰ ਲੱਗਦੇ ਰਹਿਣੇ ਚਾਹੀਦੇ ਨੇ ਔਰ ਵਧੀਆ ਇੱਕ ਉਪਰਾਲਾ, ਨੇਕ ਉਪਰਾਲਾ ਹੈ ਵੀ ਕਈ ਵਾਰੀ ਪੇਸ਼ੈਂਟ ਨੇ ਜਾਂ ਬਜ਼ੁਰਗ ਨੇ, ਉਹ ਘੋਲ ਕਰ ਜਾਂਦੇ ਨੇ ਵੀ ਕੋਈ ਗੱਲ ਨਹੀਂ, ਜਦੋਂ ਜ਼ਿਆਦਾ ਦਿੱਕਤ ਹੋ ਗਈ ਅਸੀਂ ਫਿਰ ਦੇਖਾਂਗੇ ਕੀ ਪ੍ਰੋਬਲਮ ਹੈਗੀ ਹੈ। ਪਰ ਜਦੋਂ ਅਜਿਹੇ ਕੈਂਪਸ ਤੁਹਾਡੇ ਡੋਰ ਸਟੈਪ 'ਤੇ ਆ ਕੇ ਲੱਗਦੇ ਨੇ, ਤੁਹਾਡੇ ਘਰ ਕੋਲ ਲੱਗਦੇ ਨੇ, ਤਾਂ ਫਿਰ ਜ਼ਰੂਰ ਸਾਰੇ ਕਿਤੇ ਨਾ ਕਿਤੇ ਚੈੱਕਅਪ ਕਰਵਾਉਂਦੇ ਨੇ ਔਰ ਕਈ ਗੱਲਾਂ ਜਿਹੜੀਆਂ ਸਾਡੇ ਅਣਦੇਖੀਆਂ ਹੁੰਦੀਆਂ ਨੇ ਜਾਂ ਕੋਈ ਦਿੱਕਤ ਅਜਿਹੀ ਜਿਹੜੀ ਹਜੇ ਸ਼ੁਰੂ ਹੋਈ ਹੁੰਦੀ ਹੈ, ਤਾਂ ਉਹਨੂੰ ਉਸੇ ਵੇਲੇ ਦੇਖ ਕੇ ਉਹਦਾ ਹੱਲ ਕੱਢਿਆ ਜਾ ਸਕਦਾ। ਸੋ ਬਹੁਤ ਵਧੀਆ ਉਪਰਾਲਾ, ਮੈਂ ਆਸ ਕਰਦੀ ਹਾਂ ਅਜਿਹੇ ਉਪਰਾਲੇ ਹੁੰਦੇ ਰਹਿਣਗੇ।
ਵੱਡਾ ਉਪਰਾਲਾ ਵਾ। ਇਹ ਉਪਰਾਲੇ ਹਰ ਇਨਸਾਨ ਨੂੰ, ਹਰ ਬੰਦੇ ਨੂੰ ਸੋਚ ਕੇ ਲਾਉਣੇ ਚਾਹੀਦੇ ਆ, ਕਿਉਂਕਿ ਇਹ ਸੰਸਥਾ ਪਿਛਲੇ ਲੰਬੇ ਸਮੇਂ ਤੋਂ ਗੁਰੂ ਘਰ ਦੇ ਥੱਲੇ ਹਮੇਸ਼ਾ ਇਹੀ ਕੰਮਾਂ ਦੇ ਵਿੱਚ, ਮੈਂ ਜਦੋਂ ਦੇਖਦਾ, ਹਮੇਸ਼ਾ ਸਮਾਜ ਸੇਵਾ ਦੇ ਵਿੱਚ ਹਾਜ਼ਰ ਹਾਜ਼ਰ ਰਹਿੰਦੇ ਆ। ਇਹੋ ਜਿਹੀਆਂ ਸੰਸਥਾ ਜ਼ਰੂਰੀ ਨੇ, ਕਿਉਂਕਿ ਸੰਸਥਾ ਦੇ ਨਾਲ ਹੀ ਗਰੀਬ ਗੁਰਬੇ ਦਾ ਜਿਹੜਾ ਉਪਕਾਰ ਆ ਉਹ ਹੁੰਦਾ ਵਾ। ਇਸ ਕਰਕੇ ਕੰਮ ਕਰਨਾ ਜ਼ਰੂਰੀ ਆ, ਕੰਮ ਤੋਂ ਨਹੀਂ ਭੱਜਣਾ ਚਾਹੀਦਾ, ਕੰਮ ਕਰਨਾ ਚਾਹੀਦਾ ਬੰਦੇ ਨੂੰ। ਇਸ ਕਰ
ਐਨਜੀਓ ਜਿਹੜਾ ਕੰਮ ਕਰੇ, ਵਧੀਆ ਕਰੇ ਜੀ ਕੰਮ।
ਆ ਦੇਖੋ, ਇਹ ਕੁੜੀ ਜਿਹੜੀ ਹੈ ਇਕੱਲੀ ਆਪਣੇ ਇੱਕ ਸਾਰੀ ਟੀਮ ਨੂੰ ਲੈ ਕੇ, ਸਾਡੇ ਬਜ਼ੁਰਗ ਗੁਰਦੁਆਰਾ ਸਾਹਿਬ ਦੀ ਜਿੱਥੇ ਸੇਵਾ ਕਰਦੇ ਆ, ਉੱਥੇ ਸਮਾਜ ਦੀ ਸੇਵਾ ਦੇ ਵਿੱਚ ਵੀ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ। ਇਹ ਇਲਾਕਾ ਨਿਵਾਸੀ ਸਾਰੇ ਬਹੁਤ ਹੀ ਭਾਗਾਂ ਵਾਲੇ ਆ, ਕਿਉਂਕਿ ਇੱਥੇ ਬਹੁਤ ਪੁੰਨ ਦਾ ਕੰਮ ਹੁੰਦਾ ਵਾ ਔਰ ਬਹੁਤ ਅੱਛਾ ਕੰਮ ਹੁੰਦਾ ਵਾ।
ਲੱਗਦਾ ਨਹੀਂ ਸਾਹਮਣੇ ਗਰਾਊਂਡ ਬਣਾਇਆ ਗਿਆ ਬੱਚਿਆਂ ਦਾ, ਬੱਚੇ ਲੋਕੀ ਗਾਹਕਾਂ ਵਾਸਤੇ ਬੜੇ ਖੁਸ਼ ਆ।
ਦੇਖੋ, ਇਹ ਇਹ ਜ਼ਰੂਰੀ ਸੀ। ਮੈਨੂੰ ਦਿਖਦਾ ਸੀ ਵੀ ਗਲੀਆਂ ਮੁਹੱਲਿਆਂ 'ਚ ਛੋਟੇ ਛੋਟੇ ਬੱਚੇ ਜਦੋਂ ਖੇਡਦੇ ਆ, ਉਹ ਕੁਛ ਇਤਰਾਜ਼ਯੋਗ ਵੀ ਗੱਲਾਂ ਉਹਨਾਂ ਨੂੰ ਕਹਿੰਦੇ ਸੀ ਪਰਿਵਾਰਾਂ ਦੇ, ਕਿਸੇ ਦਾ ਕੋਈ ਸ਼ੀਸ਼ਾ ਟੁੱਟ ਗਿਆ ਜਾਂ ਕੁਛ। ਇਸ ਕਰਕੇ ਬੱਚਿਆਂ ਦਾ ਉਸ ਦਿਨ ਦਾ ਚਾਅ ਪੂਰਾ ਚੜ੍ਹਿਆ ਹੋਇਆ ਔਰ ਬੱਚੇ ਹਰ ਰੋਜ਼ ਖੇਡਦੇ ਆ, ਤਾਂ ਹੀ ਇਹ ਨਸ਼ੇ ਤੋਂ ਦੂਰ ਹੋ ਸਕਦੀਆਂ ਇਹ ਕਲੰਕ ਦੀਆਂ ਜ਼ਹਿਮਤਾਂ ਜਿਹੜੀਆਂ ਨੇ। ਜੇ ਆਪਾਂ ਇਹਨਾਂ ਬੱਚਿਆਂ ਨੂੰ ਸਪੋਰਟਸ ਲਈ, ਤੁਹਾਨੂੰ ਹੁਣ ਆਉਣ ਵਾਲੇ ਸਮੇਂ 'ਚ ਇੱਕ ਹਫ਼ਤੇ ਦੇ ਅੰਦਰ ਅੰਦਰ, ਦਸ ਦਿਨਾਂ 'ਚ ਇੱਕ ਬਹੁਤ ਵੱਡੀ ਰਾਹਤ ਹਲਕਾ ਸੈਂਟਰ ਨੂੰ ਹੋਰ ਦੇਣ ਜਾ ਰਹੇ ਹਾਂ।
ਬਹੁਤ ਖੁਸ਼ੀ ਹੋਈ ਜੀ ਮਿਲ ਕੇ, ਸਾਰੇ ਨੂੰ ਬਹੁਤ ਪਿਆਰ ਕੀਤਾ, ਲੋੜ ਤੋਂ ਵੱਧ ਸਤਿਕਾਰ ਕੀਤਾ ਔਰ ਜੋ ਉਪਰਾਲਾ ਕਰ ਰਹੇ ਨੇ ਉਹਦੇ ਵਾਸਤੇ ਮੇਰਾ ਮਨ ਸਦਕੇ ਜਾਂਦਾ ਇਹਨਾਂ ਤੋਂ। ਹਾਂਜੀ।
ਕਿੱਦਾਂ ਲੱਗ ਰਿਹਾ ਵੀ ਜਿਹੜੇ ਕੈਂਪ ਹੈ, ਇਹਨਾਂ ਦੇ ਕੀ ਫਾਇਦੇ ਹੋਊਗੇ ਲੋਕਾਂ ਨੂੰ, ਬੱਚਿਆਂ ਨੂੰ?
ਸਭ ਤੋਂ ਪਹਿਲਾਂ ਜਿਨ੍ਹਾਂ ਦੀ ਅੱਖਾਂ ਦੀ ਪ੍ਰੋਬਲਮ, ਜਿਹੜੇ ਨਹੀਂ ਅਫੋਰਡ ਕਰ ਸਕਦੇ ਆ, ਜਿਹਨੇ ਦੇ ਘਰ 'ਚ ਗਰੀਬੀ ਆ, ਜਾਂ ਜਿਵੇਂ ਉਹ ਭਾਈ ਸਾਹਿਬ ਕਹਿ ਰਹੇ ਸੀ ਅੰਦਰ, ਜਿਹੜੇ ਅੱਖਾਂ ਦੇ ਚਸ਼ਮੇ ਵੀ ਨਹੀਂ ਅਫੋਰਡ ਕਰ ਸਕਦੇ, ਉਹਨਾਂ ਲਈ ਕਿੰਨਾ ਜ਼ਿਆਦਾ ਬੈਨੀਫਿਟ ਹੈ, ਲਾਭ ਆ। ਡਾਕਟਰ ਬੁਲਾਏ ਉਹਨਾਂ ਨੇ ਪ੍ਰੋਫੈਸ਼ਨਲ, ਅੱਖਾਂ ਦਾ ਇਲਾਜ ਵੀ ਹੁੰਦਾ ਇਹਨਾਂ ਦਾ। ਤੇ ਇੱਕ ਸਮਾਜ ਦੇ ਵਿੱਚ ਇੱਕ ਬੜਾ ਵੱਡਾ ਪ੍ਰਚਾਰ ਹੈ ਕਿ ਬੀਬੀਆਂ ਵੀ ਰਲ ਮਿਲ ਕੇ ਕਰ ਰਹੀਆਂ ਨੇ, ਅੱਗੇ ਹੋ ਰਹੀਆਂ ਨੇ, ਉਹ ਵੀ ਬੜੀ ਵੱਡੀ ਗੱਲ ਹੈ।
ਤੁਸੀਂ ਵੀ ਇੱਥੇ ਲੁਧਿਆਣੇ ਪਹੁੰਚੇ ਹੋ ਸੇਵਾ ਵਾਸਤੇ, ਅਲੱਗ ਅਲੱਗ ਸੇਵਾ ਤੇ ਪਹੁੰਚ ਰਹੇ ਹੋ, ਵੀ ਲੋਕਾਂ ਨੂੰ ਐਨਜੀਓ ਨੂੰ ਕੋਈ ਮੈਸੇਜ ਦੋਗੇ, ਇੱਦਾਂ ਦੇ ਕੈਂਪ ਅੱਗੇ ਲਾਉਣੇ ਚਾਹੀਦੇ?
ਹਾਂਜੀ, ਜ਼ਰੂਰ ਲਾਉਣੇ ਚਾਹੀਦੇ, ਕਿਉਂ ਨਹੀਂ ਲਾਉਣੇ ਚਾਹੀਦੇ? ਸੇਵਾ ਦਾ ਮਤਲਬ ਹੈ ਜਿੱਥੇ ਲੋੜ ਆ, ਜਿੱਥੇ ਕਿਸੇ ਨੂੰ ਲੋੜ ਹੈ ਉੱਥੇ ਸੇਵਾ ਦਾ ਉਪਰਾਲਾ ਜ਼ਰੂਰੀ ਹੈ ਜੀ। ਹਾਂਜੀ, ਬਸ ਸ਼ੁਕਰ ਹੈ, ਚੜ੍ਹਦੀ ਕਲਾ।
ਕਿੱਦਾਂ ਲੱਗ ਰਿਹਾ ਫਿਰ ਅੱਜ ਸਨਮਾਨ ਕਰਨ ਦਾ ਮੌਕਾ ਮਿਲ ਰਿਹਾ ਲੋਕਾਂ ਨੂੰ ਅੱਜ, ਖੁਦ ਵੀ ਸਨਮਾਨ ਹੋ ਰਿਹਾ?
ਅਸੀਂ ਇੰਨੇ ਯੋਗ ਨਹੀਂ, ਪਰ ਚਲੋ ਮਹਾਰਾਜ ਦੀ ਮਿ- ਮਹਾਰਾਜ ਦੀ ਮੌਜ।
ਅੱਜ ਮੈਡਮ ਸਮਤਾ ਕੌਰ ਜੀ ਨੇ ਅੱਖਾਂ ਦਾ ਕੈਂਪ ਲਗਾਇਆ, ਜਿਸ ਦੇ ਵਿੱਚ ਬਹੁਤ ਸਾਰੇ ਭੈਣਾਂ ਤੇ ਭਰਾ ਆਪਣੀਆਂ ਅੱਖਾਂ ਚੈੱਕਅਪ ਕਰਾਉਣ ਦੇ ਵਾਸਤੇ ਅੱਜ ਇੱਥੇ ਆਏ ਨੇ ਔਰ ਕਈ ਲੋਕਾਂ ਦੇ ਆਪਰੇਸ਼ਨ ਵੀ ਹੋਣ ਵਾਲੇ ਨੇ ਅੱਖਾਂ ਦੇ ਉੱਤੇ। ਫ੍ਰੀ ਇਹ ਸੀ ਐਮ ਸੀ ਤੋਂ ਆਪਰੇਸ਼ਨ ਕਰਾਉਣਗੇ। ਸੋ ਅੱਜ ਦੇ ਯੁੱਗ ਦੇ ਵਿੱਚ, ਜਦੋਂ ਕਿ ਮਹਿੰਗਾਈ ਦਾ ਯੁੱਗ ਹੈ, ਮੈਡੀਕਲ ਕੈਂਪ ਐਜੂਕੇਸ਼ਨ ਸੈਕਟਰ ਦੇ ਵਿੱਚ ਕੰਮ ਕਰਨਾ ਅਤੀ ਜ਼ਰੂਰੀ ਹੈ, ਕਿਉਂਕਿ ਐਜੂਕੇਸ਼ਨ ਵੀ ਬੜੀ ਮਹਿੰਗੀ ਹੈ ਅਤੇ ਮੈਡੀਕਲ ਵੀ ਬੜਾ ਮਹਿੰਗਾ ਹੈ। ਸੋ ਇਸ ਕਰਕੇ ਸਮਾਜ ਦੇ ਹਰ ਵਰਗ ਦਾ ਫਰਜ਼ ਬਣਦਾ ਹੈ ਕਿ ਇਹਨਾਂ ਕੰਮਾਂ ਦੇ ਲਈ ਅੱਗੇ ਆਉਣ, ਸਮਾਜ 'ਚ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰਨ, ਤਾਂ ਕਿ ਸਮਾਜ ਦਾ ਭਲਾ ਹੋ ਸਕੇ। Thank.
Helping hand ਵੱਲੋਂ, ਸਾਡੇ ਭੈਣ ਸਮਰਤਾ ਕੌਰ ਜੀ ਵੱਲੋਂ, ਸਮੁੱਚੀ ਟੀਮ ਵੱਲੋਂ ਬਹੁਤ ਵੱਡਾ ਯੱਗ ਕੀਤਾ ਗਿਆ, ਜਿਹੜਾ ਅੱਖਾਂ ਦੀ ਰੋਸ਼ਨੀ ਦਿੱਤੀ ਜਾ ਰਹੀ ਹੈ। ਸਾਰੀਆਂ ਜਿਹੜੀਆਂ ਜਿੰਨਾ ਵੀ ਮੈਡੀਕਲ ਹੈ, ਉਹ ਫ੍ਰੀ, ਬਿਲਕੁਲ ਇੱਕ ਪੈਸਾ ਨਹੀਂ ਲਿੱਤਾ ਜਾ ਰਿਹਾ। ਐਨਕਾਂ ਵੀ ਦਿੱਤੇ ਜਾ ਰਹੀਆਂ, ਆਪਰੇਸ਼ਨ ਵੀ ਕਰਾਇਆ ਜਾ ਰਿਹਾ। ਮੈਂ ਸਮਝਦਾ ਇਸ ਯੁੱਗ ਦੇ ਵਿੱਚ ਜਿੱਥੇ ਅੱਜ ਆਪੋ ਧਾਪੀ 'ਚ ਸਾਰੇ ਲੱਗੇ ਹੋਏ ਆ, ਉੱਥੇ ਬੰਧੂ ਹੈਲਪਿੰਗ ਹੈਂਡ ਵਾਲੇ ਸਾਰੇ ਰਲ ਕੇ ਸੇਵਾ ਕਰ ਰਹੇ ਆ। ਤੇ ਕਹਿੰਦੇ, ਗੁਰਬਾਣੀ ਕਹਿੰਦੀ, ਸੇਵਾ ਕਰਤ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਵਿੱਚ ਦੁਨੀਆ ਸੇ ਕਮਾਈਏ ਤੇ ਦਰਗਹਿ ਪੈਸਣ ਪਾਈਏ। ਤੇ ਮੈਂ ਸਮਝਦਾ ਪਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ, ਜਿਹੜਾ ਲੋਕਾਂ ਦੇ ਜ਼ਿੰਦਗੀ 'ਚ ਰੋਸ਼ਨੀ ਕਰ ਰਿਹਾ, ਉਹਨਾਂ ਦੀ ਜ਼ਿੰਦਗੀ 'ਚ ਚਾਰ ਗੁਣਾ ਵੱਧ ਰੋਸ਼ਨੀ।
ਲੱਗਦਾ ਨਹੀਂ ਐਨਜੀਓ ਕੰਮ ਕਰ ਰਹੀ, ਵਧੀਆ ਕਰ ਰਹੀ ਕੰਮ?
ਬਹੁਤ ਚੰਗਾ ਜੀ। ਜਾਣਾ ਤਾਂ ਅਰੁਣ ਜੀ ਹਰ ਜਗ੍ਹਾ ਤੇ ਜਾਣਾ ਪੈਂਦਾ ਸਾਨੂੰ ਪ੍ਰੋਗਰਾਮਾਂ 'ਚ, ਪਰ ਕਿਤੇ ਆ ਕੇ ਬਹੁਤ ਖੁਸ਼ੀ ਮਿਲਦੀ ਹੈ। ਤੇ ਮੈਂ ਅੱਜ ਇੱਥੇ ਆ ਕੇ ਬਹੁਤ ਖੁਸ਼ੀ ਮਿਲੀ ਹੈ ਵੀ ਚੰਗੇ ਹਜ਼ਾਰਾਂ ਦੇ ਲੋਕ ਇੱਥੇ ਇਸ ਚੀਜ਼ ਦਾ ਫਾਇਦਾ ਲੈ ਰਹੇ।
ਉਹਦਾ ਕੀ ਕਹਿਣਾ ਚਾਹੋਗੇ, ਅੱਜ ਇਹ ਕੈਂਪ ਤੇ ਪਹੁੰਚੇ ਹੋ?
ਅੱਜ ਸਮਰਤਾ ਕੌਰ ਤੇ ਉਹਨਾਂ ਦੀ ਟੀਮ ਵੱਲੋਂ, ਬੰਧੂ ਹੈਲਪਿੰਗ ਹੈਂਡਸ ਕਲੱਬ ਵੱਲੋਂ ਅੱਜ ਅੱਖਾਂ ਦੇ ਇਲਾਜ ਤੇ ਆਪਰੇਸ਼ਨ ਦਾ ਕੈਂਪ ਇੱਥੇ ਗੁਰਦੁਆਰਾ ਸਾਹਿਬ ਆ ਜ਼ੋਨ ਬੀ ਦੇ ਨਾਲ ਸ਼ਿੰਗਾਰ ਸਿੰਘ ਦੇ ਨੇੜੇ ਲਾਇਆ ਗਿਆ। ਇਹ ਜਦੋਂ ਇੱਥੇ ਜਾਣਾ ਹੋਇਆ, ਇੱਕ ਮਾਹੌਲ ਐਦਾਂ ਦਾ ਸੀ ਜਿੱਦਾਂ ਮੇਲਾ ਲੱਗਿਆ। ਇੰਨੇ ਉਤਸ਼ਾਹ ਨਾਲ ਲੋਕ ਆ ਰਹੇ ਸੀ ਇਲਾਜ ਕਰਾਉਣ, ਔਰ ਜਿਹੜੀ ਡਾਕਟਰਸ ਦੀ ਟੀਮ ਹੈ ਉਹ ਸੀ ਐਮ ਸੀ ਤੋਂ ਆਈ ਹੈ, ਸਾਰੇ ਕੁਆਲੀਫਾਈਡ ਡਾਕਟਰਸ ਨੇ। ਇਹ ਜਿਹੜੀ ਅੱਖਾਂ ਦਾ ਹੈ ਗਿਫਟ ਜੋ ਸਾਨੂੰ ਪਰਮਾਤਮਾ ਨੇ ਦਿੱਤਾ, ਇਹ ਸਭ ਤੋਂ ਵੱਡਾ ਗਿਫਟ ਹੈ। ਜੇ ਸਾਡੇ ਸਰੀਰ ਦੇ ਕਿਸੇ ਹੋਰ ਅੰਗ ਨੂੰ ਕੋਈ ਪ੍ਰੋਬਲਮ ਹੋ ਜਾਵੇ, ਸਾਡੀ ਜ਼ਿੰਦਗੀ ਚੱਲਦੀ ਰਹਿੰਦੀ ਹੈ, ਪਰ ਅੱਖਾਂ 'ਚ ਜੇ ਪ੍ਰੋਬਲਮ ਹੋ ਜਾਵੇ, ਰੋਸ਼ਨੀ ਦੀ ਪ੍ਰੋਬਲਮ ਹੋ ਜਾਵੇ, ਤੇ ਸਮਝ ਲਓ ਵੀ ਜ਼ਿੰਦਗੀ ਰੁਕ ਜਾਂਦੀ ਹੈ, ਦੁਨੀਆ ਰੁਕ ਜਾਂਦੀ ਹੈ। ਇਹ ਬੜਾ ਵੱਡਾ ਉਪਰਾਲਾ ਜੋ ਅੱਜ ਬੰਧੂ ਹੈਲਪਿੰਗ ਹੈਂਡ ਉਹਨਾਂ ਦੀ ਟੀਮ ਨੇ ਕੀਤਾ ਤੇ ਮੈਂ ਸਾਰੀ ਟੀਮ ਨੂੰ ਵਧਾਈ ਦਿਆਂਗਾ। ਨਾਲ ਦੀ ਨਾਲ ਜਿਹੜੀ ਡਾਕਟਰਾਂ ਦੀ ਟੀਮ ਹੈ ਜਾਂ ਮੀਡੀਆ ਦੀ ਟੀਮ ਹੈ, ਜੋ ਪ੍ਰਚਾਰ ਪ੍ਰਸਾਰ ਕਰ ਰਹੇ ਨੇ, ਉਹ ਵੀ ਵਧਾਈ ਦੇ ਪਾਤਰ ਨੇ। ਤੇ ਇਹਦੇ ਨਾਲ ਇੱਕ ਸਮਾਜ 'ਚ ਵੀ ਮੈਸੇਜ ਇਹ ਜਾਂਦਾ ਹੈ ਕਿ ਇਹ ਜਿਹੜਾ ਸਮਾਜ ਸੇਵਾ ਦਾ ਕੰਮ ਹੈ, ਇਹ ਹੋਰ ਲੋਕਾਂ 'ਚ ਫੈਲਣਾ ਚਾਹੀਦਾ ਤਾਂ ਕਿ ਸਮਾਜ ਦੀ ਸੇਵਾ ਜਿਹੜੀ ਹੈ ਉਹ ਹੋਰ ਬੜੀ।